ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official, ਜਿਹੜਾ ਕਿ ਮੈਂ ਅਫੀਸ਼ੀਅਲਸ ਨਾਮ 2 ਤੋਂ 3 ਦਿਨ ਪਹਿਲਾਂ ਦੇ ਚੁੱਕੀ ਹੋਈ ਹਾਂ। ਔਰ ਜਿਹੜਾ ਮੇਰਾ ਸੇਮ YouTube ਦਾ ਪੇਜ ਰਹੇਗਾ, ਉਹ Monika Dhawan Official ਤੇ ਹੈ ਔਰ Facebook Monika Dhawan Official, same same, ਦੋਨਾਂ ਨੂੰ ਇੱਕ ਹੀ ਨਾਮ ਦਿੱਤੇ ਗਏ ਨੇ। ਔਰ ਜਿਨ੍ਹਾਂ ਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਮੈਨੂੰ ਚੈਨਲ ਨੂੰ ਫੋਲੋ ਕਰ ਲਵੋ ਔਰ ਜਿਨ੍ਹਾਂ ਨੇ YouTube ਤੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੈਨੂੰ ਸਬਸਕ੍ਰਾਈਬ ਕਰ ਲਵੋ। ਸੇਮ ਨਾਮ ਰਹਿਣਗੇ, Monika Dhawan Official Facebook page and YouTube page। ਹਾਂਜੀ, ਕੱਲ੍ਹ ਥੋੜ੍ਹਾ ਮੈਂ ਵੀਡੀਓ ਨਹੀਂ ਬਣਾ ਪਾਈ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਕੱਲ੍ਹ ਦਾ ਮੇਰਾ ਵੀਡੀਓ ਥੋੜ੍ਹਾ ਲੇਟ ਵੀ ਹੋ ਗਿਆ ਔਰ ਕੁਛ ਮੇਰੇ ਜਿਹੜੇ ਨੌਨ, ਮੇਰੇ ਰਿਸ਼ਤੇਦਾਰ ਜਿਹੜੇ ਕਿ ਗੁਰਸੰਗੀ ਹੁੰਦੇ ਨੇ, ਉਹ ਮੇਰੇ ਨਾਲ ਜੁੜੇ ਹੋਏ ਸੀ ਤੇ ਕੱਲ੍ਹ ਉਹਨਾਂ ਦੀ ਬੇਟੀ ਦੀ ਮੈਰਿਜ ਸੀ, ਜਿਹੜੀ ਮੈਰਿਜ ਇੱਕ ਸਿੰਪਲ ਮੈਰਿਜ ਕੀਤੀ ਉਹਨਾਂ ਨੇ, ਜਿੱਦਾਂ ਮਤਲਬ ਜਿਹਨੂੰ ਕਹਿੰਦੇ ਨੇ ਚੁੰਨੀ ਚੜ੍ਹਾਵਾ ਕਰਨਾ। ਔਰ ਇਹ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੇ ਉਹਨਾਂ ਦੇ ਲਾਵਾਂ ਫੇਰੇ ਦਵਾਏ ਗਏ ਤੇ ਜਿਸ ਕਾਰਨ ਕੱਲ੍ਹ ਦਾ ਮੇਰਾ ਟਾਈਮ ਪੂਰਾ ਬਿਜ਼ੀ ਰਿਹਾ। ਔਰ ਕੋਸ਼ਿਸ਼ ਕਰਾਂਗੀ 110% ਕਿ ਇੱਕ ਨਾ ਇੱਕ ਮੈਂ ਫੋਟੋ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ ਔਰ ਤੁਸੀਂ ਵੀ ਦੇਖ ਲੈਣਾ ਕਿ ਮਤਲਬ ਮੈਂ ਮੈਰਿਜ ਦੇ ਉੱਪਰ ਕੱਲ੍ਹ ਬਹੁਤ ਬਿਜ਼ੀ ਹੈਗੀ ਸੀ। ਵੈਸੇ ਤਾਂ ਗੁਰਸੰਗੀ ਬਹੁਤ ਹੀ ਵਧੀਆ ਇਨਸਾਨ ਨੇ, ਕਿਉਂਕਿ ਆਪਣਿਆਂ ਨਾਲੋਂ ਜਿਹੜਾ ਬੇਗਾਨਾ ਵੱਧ ਕੇ ਕਰੇ, ਉਹਦੇ ਲਈ ਦਿਲ ਦੀ ਇੱਜ਼ਤ ਬਹੁਤ ਵਧੀਆ ਇੱਜ਼ਤ ਬਣ ਜਾਂਦੀ ਹੈ। ਤੇ ਜਿੱਥੇ ਆਪਣਿਆਂ ਨੇ ਖੜ੍ਹਾ ਹੋਣਾ ਹੁੰਦਾ ਹੈ, ਉੱਥੇ ਬੇਗਾਨਾ ਆਣ ਕੇ ਖੜ੍ਹਾ ਹੋ ਜਾਵੇ ਤੇ ਉਹ ਤੋਂ ਉੱਪਰ ਤੇ ਹੋਰ ਕੋਈ ਇਸ ਤੋਂ ਪਰਫੈਕਟ ਰਿਸ਼ਤਾ ਮੈਨੂੰ ਨਹੀਂ ਲੱਗਦਾ ਕਿ ਹੁੰਦਾ ਹੈ। ਉਹਨਾਂ ਨਾਲ ਹੋਲੀਆਂ ਦੇ ਦਿਨਾਂ ਦੇ ਵਿੱਚ ਜਾਂ ਸੰਗਰਾਂਦ ਮੱਸਿਆ ਦੇ ਟਾਈਮ ਤੇ ਜਦੋਂ ਅਸੀਂ ਗੁਰਦੁਆਰੇ ਦੇ ਵਿੱਚ ਜਾਂਦੇ, ਜੀਵਨ ਸਿੰਘ ਜੀ ਦੇ ਸੇਵਾ ਕਰਦੇ ਹਾਂ, ਤੇ ਉਦੋਂ ਉਹਦੀ ਮਤਲਬ ਸੰਤੀ ਜਿਹੜੇ ਮੇਰੇ ਨਾਲ ਪ੍ਰੇਮ ਪਿਆਰ ਉਹਨਾਂ ਦਾ ਬਣਿਆ ਪਿਆ ਤੇ ਉਹਨਾਂ ਨੇ ਕਾਫੀ ਮਤਲਬ ਇੱਜ਼ਤ ਕਰਦੇ ਨੇ, welcome ਕਰਦੇ ਨੇ। ਬਹੁਤ ਵਧੀਆ ਲੱਗਦਾ ਮੈਨੂੰ ਕਿ ਜਦੋਂ ਮੈਂ ਉਹਨਾਂ ਨਾਲ ਜਦੋਂ ਵੀ ਮਿਲਦੀ ਹਾਂ। ਤੇ ਉਹਨਾਂ ਨੇ ਕਿਹਾ ਸੀ ਕਿ ਮੇਰੀ ਬੇਟੀ ਦੀ ਸ਼ਾਦੀ ਹੈ ਤੇ ਗਰੀਬਾਂ ਦੇ ਘਰ ਜ਼ਰੂਰ ਪੈਰ ਪਾਉਣਾ। ਤੇ ਪਰ ਮੈਂ ਉਹਨਾਂ ਨੂੰ ਕਿਹਾ ਕਿ ਗਰੀਬ ਔਰ ਅਮੀਰ ਇਨਸਾਨ ਕੋਈ ਵੀ ਨਹੀਂ ਹੁੰਦਾ। ਜ਼ਰੂਰੀ ਨਹੀਂ ਜਿਹਦੇ ਕੋਲ ਅੱਜ ਚਾਰ ਪੈਸੇ ਆ ਤੇ ਉਹੀ ਉਹ ਮਤਲਬ ਦੁਨੀਆ ਦਾ ਸਭ ਤੋਂ ਵੱਡਾ ਵਰਲਡ ਬੰਦਾ ਹੈ, ਤੇ ਜਿਹੜਾ ਅੱਜ ਜਿਹਦੇ ਕੋਲ ਪੈਸੇ ਨਹੀਂ ਹੈਗੇ, ਸਮਝੋ ਉਹ ਦੁਨੀਆ ਦਾ ਸਭ ਤੋਂ ਮਾੜਾ ਬੰਦਾ ਹੈ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਜਸਟ ਤੁਹਾਡਾ ਆਪਣਾ ਦਿਲ ਅਮੀਰ ਹੋਣਾ ਚਾਹੀਦਾ ਹੈ, ਤੁਹਾਡੀ ਆਪਣੀ ਜ਼ੁਬਾਨ ਅਮੀਰ ਹੋਣੀ ਚਾਹੀਦੀ ਹੈ, ਤੁਹਾਡੇ ਆਪਣੇ ਦਿਲ ਦੀਆਂ ਜਿਹੜੀਆਂ ਸੋਚ ਹੁੰਦੀਆਂ ਨੇ, ਉਹ ਅਮੀਰ ਹੋਣੀਆਂ ਚਾਹੀਦੀਆਂ ਨੇ। ਇਹਦੇ ਨਾਲ ਪੈਸਾ ਜਿਹੜਾ ਵਾ, ਮੈਨੂੰ ਨਹੀਂ ਲੱਗਦਾ ਕਿ ਉੱਪਰੋਂ ਕੋਈ ਹੋਰ ਪਲੱਸ ਹੋ ਸਕਦੀ ਚੀਜ਼। ਪੈਸਾ ਤੇ ਚਲੋ ਹਰ ਇੱਕ ਦੇ ਘਰ ਹੁੰਦਾ ਹੈ, ਚਾਹੇ ਫਿਰ ਕੋਈ ਮਾੜਾ ਬੰਦਾ, ਚਾਹੇ ਫਿਰ ਕੋਈ ਚੰਗਾ ਬੰਦਾ, ਪਰ ਜਿੱਥੇ ਗੱਲ ਇੱਜ਼ਤ ਦੀ ਤੇ ਪਿਆਰ ਦੀ ਆ ਜਾਂਦੀ ਹੈ ਨਾ, ਉਹਦੇ ਵਰਗੀ ਕੋਈ ਗੱਲ ਨਹੀਂ ਹੈਗੀ।
ਤੇ ਬਾਕੀ ਮੈਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਮੇਰੇ ਨੌਨ, ਮੇਰੇ ਸੰਗੀ, ਮੇਰੇ ਰਿਸ਼ਤੇ, ਗੁਰਭਾਈ ਜਦੋਂ ਵੀ ਸਾਡੇ ਨਾਲ ਜੁੜਦੇ ਨੇ ਜਾਂ ਮਤਲਬ ਗੱਲਬਾਤ ਕਰਦੇ ਨੇ ਜਾਂ ਅਸੀਂ ਇੱਕ ਜਗ੍ਹਾ ਦੇ ਗੁਰਦੁਆਰੇ ਦੇ ਵਿੱਚ ਸੇਵਾ ਇਕੱਠੀ ਕਰਦੇ ਹਾਂ, ਤੇ ਚਲੋ ਕਾਫੀ ਦੁੱਖ ਸੁੱਖ ਸਾਂਝ ਪਿਆਰ ਆਪਣਾ ਹੋ ਜਾਂਦਾ ਹੈ। ਤੇ ਇਸ ਲਈ ਅਮੀਰੀ ਗਰੀਬੀ ਤਾਂ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਤੇ ਅੱਜ ਕੱਲ੍ਹ ਹੈਗੀ ਹੈ, ਸਭ ਇਕੁਅਲ ਹੀ ਚੱਲ ਰਿਹਾ ਹੈ, ਨਾ ਕੋਈ ਮਾੜਾ ਵਾ ਨਾ ਕੋਈ ਚੰਗਾ ਹੈ, ਸਭ ਬਰਾਬਰ ਸਿਸਟਮ ਚੱਲ ਰਹੇ ਨੇ ਰਿਸ਼ਤਿਆਂ ਨੂੰ ਲੈ ਕੇ ਚਾਹੇ ਫਿਰ ਅਜਨਬੀ ਅਣਦੇਖਿਆਂ ਨੂੰ ਲੈ ਕੇ। ਹਾਂਜੀ, ਬਾਕੀ ਅੱਜ ਥੋੜ੍ਹਾ ਜਿਹਾ ਮੈਂ ਸੋਚਿਆ ਚਲੋ ਮੈਂ ਵੀਡੀਓ ਪਾਵਾਂਗੀ, ਵੀਡੀਓ ਪਾ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੀ ਮੈਰਿਜ ਨੂੰ ਲੈ ਕੇ, ਕਿ ਜਿਹੜੀ ਮੈਂ ਕੱਲ੍ਹ ਬਹੁਤ ਟਾਈਮ ਬਿਜ਼ੀ ਰਹੀ ਮੈਰਿਜ ਨੂੰ ਲੈ ਕੇ। ਪ੍ਰੋਪਰ ਪਰਸੋਂ ਉਹਨਾਂ ਦਾ ਥੋੜ੍ਹਾ ਜਿਹਾ ਹਲਕਾ ਜਿਹਾ ਡੀਜੇ ਪਾਰਟੀ ਸੀ, ਉਹਦੇ ਵਿੱਚ ਵੀ ਬਿਜ਼ੀ ਰਹੀ। ਫਿਰ ਉਸ ਤੋਂ ਬਾਅਦ ਕੱਲ੍ਹ ਦੀ ਮੈਰਿਜ ਸੀ, ਫਿਰ ਉਹਦੇ ਵਿੱਚ ਵੀ ਬਿਜ਼ੀ ਰਹੀ। ਔਰ ਅੱਜ ਮਾਰਨਿੰਗ ਟਾਈਮ ਦੀਆਂ ਮੈਂ ਜਸਟ ਸਫਾਈਆਂ ਵਗੈਰਾ ਬਹੁਤ ਸਾਰੀਆਂ ਕੀਤੀਆਂ ਨੇ। ਤੇ ਤੁਹਾਨੂੰ ਮੈਨੂੰ ਇਹ ਜ਼ਰੂਰ ਦੱਸਣਾ ਪਲੀਜ਼, ਕਿਹਦੇ ਕਿਹਦੇ ਘਰ ਬਹੁਤ ਸਾਰਾ ਡਸਟ ਚੱਲ ਰਿਹਾ, ਬਹੁਤ ਘੱਟਾ ਚੱਲ ਰਿਹਾ, ਬਹੁਤ ਅੰਧੇਰੀ ਆ ਰਹੀ ਹੈ। ਮਿੰਟੋ ਮਿੰਟੀ ਪਰਮਾਤਮਾ ਆਪਣੇ ਰੰਗ ਚੇਂਜ ਕਰੀ ਜਾਂਦਾ ਹੈ। ਅਚਾਨਕ ਅੰਧੇਰੀ ਆ ਜਾਂਦੀ ਹੈ, ਅਚਾਨਕ ਮਤਲਬ ਬੱਦਲ ਹੋ ਜਾਂਦਾ ਹੈ, ਜਿਸ ਕਾਰਨ ਮਤਲਬ ਬਹੁਤ ਸਾਰਾ ਮਤਲਬ ਮੁਸ਼ਕਿਲ ਹੋ ਰਿਹਾ ਹੈ। ਤੇ ਬਾਕੀ ਇਹ ਦੇਖੋ ਜੀ, ਵਿਦਿਆ ਆ ਗਈ ਹੈ ਸਾਡੀ ਵਿਦਿਆ। ਅੱਜ ਸਾਡੀ ਵਿਦਿਆ ਸੋਈ ਹੋਈ ਸੀ ਤੇ ਵਿਦਿਆ ਸੋ ਕੇ ਉੱਠ ਚੁੱਕੀ ਹੋਈ ਹੈ, ਕਿਉਂਕਿ ਸਕੂਲ ਦਾ ਟਾਈਮ ਰੂਟੀਨ ਵਿਦਿਆ ਦਾ ਜਿਹੜਾ ਵਾ ਥੋੜ੍ਹਾ ਜਿਹਾ ਹੋ ਚੁੱਕਿਆ ਹੈ 8 ਵਜੇ ਦਾ। ਔਰ ਫਿਰ ਵਿਦਿਆ 8 ਵਜੇ ਸਕੂਲ ਚਲੇ ਜਾਂਦੇ ਨੇ। ਉਸ ਤੋਂ ਬਾਅਦ ਵਿਦਿਆ 1:30 2 ਵਜੇ ਦੇ ਵਿੱਚ ਵਿੱਚ ਆਉਂਦੇ ਨੇ, ਫਿਰ ਬਹੁਤ ਥੱਕੇ ਹੁੰਦੇ ਨੇ ਤੇ ਫਿਰ ਰੈਸਟ ਕਰਦੇ ਨੇ, ਆਰਾਮ ਕਰਦੇ ਨੇ, ਜਿਸ ਨਾਲ ਕਿ ਰੈਸਟ ਔਰ ਆਰਾਮ ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ। ਸਾਡਾ ਸਰੀਰ ਹੋਵੇ ਚਾਹੇ ਬੱਚੇ ਦਾ ਸਰੀਰ ਹੋਵੇ, ਦੋਨੋਂ ਚੀਜ਼ਾਂ ਇਕੁਅਲ ਨੇ। ਤੇ ਫਿਰ ਸੋਚਿਆ ਚਲੋ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ ਸ਼ਾਮ ਟਾਈਮ, ਔਰ ਟਾਈਮ ਹੁਣ ਲਗਭਗ ਮੈਕਸਿਮਮ 5 ਵੱਜਦੇ ਪਏ ਨੇ। ਤੇ ਸੋਚਿਆ ਚਲੋ ਜਿੰਨੇ ਤੱਕ ਇਹ ਸੁੱਤੀ ਓਨੇ ਨਾਲ ਕੁਛ ਨਾ ਕੁਛ ਵੀਡੀਓਜ਼ ਦੇ ਵਿੱਚ ਮੈਂ ਕੋਸ਼ਿਸ਼ ਕਰਾਂ ਤੁਹਾਡੇ ਨਾਲ ਗੱਲਬਾਤ ਕਰਨ ਦੀ। ਤੇ ਦੇਖੋ, ਹਲਕੀ ਜਿਹੀ ਆਵਾਜ਼ ਨਹੀਂ ਕੀਤੀ ਤੇ ਮੈਡਮ ਉੱਠ ਕੇ ਬੈਠ ਗਏ ਆ। ਤੇ ਉਹ ਕਹਿੰਦੇ ਨਾ ਸਿਆਣੇ, ਬੱਚਿਆਂ ਦੇ ਕੰਨ ਬਹੁਤ ਪਤਲੇ ਹੁੰਦੇ ਆ, ਗੱਲ ਕਰੋ ਤੇ ਨਾਲ ਹੀ ਉੱਠ ਕੇ ਬੈਠ ਜਾਂਦੇ। ਇਹ ਉਹਨਾਂ ਵਿੱਚੋਂ ਇੱਕ ਇਹ ਵੀ ਵਿਦਿਆ ਵੀ ਹੈ। ਤੇ ਬਾਕੀ ਵਿਦਿਆ, ਸਾਰਿਆਂ ਨੂੰ ਰਾਮ ਰਾਮ ਕਰ ਦੋ ਬੱਚੂ। ਹਾਂਜੀ, ਸਤਿ ਸ਼੍ਰੀ ਅਕਾਲ ਵੀ ਕਰ ਦੋ। ਠੀਕ ਹੈ, ਤੇ ਹੈਲੋ ਹੈਲੋ ਵੀ ਕਰ ਦੋ। ਅੱਛਾ, ਬਾਏ ਬਾਏ ਵੀ ਕਰ ਦੋ। ਬੋਲੋ ਤੁਸੀਂ ਸਾਰੇ ਕਿੱਦਾਂ ਹੋ? ਸਾਰੇ ਕਿੱਦਾਂ ਹੋ? ਤੇ ਬਾਕੀ ਮੈਂ ਤੁਹਾਡੇ ਚੈਨਲ ਦੇ ਨਾਲ ਇਸ ਤਰ੍ਹਾਂ ਹੀ ਜੁੜਦੀ ਰਵਾਂਗੀ, ਗੱਲਬਾਤ ਕਰਦੀ ਰਵਾਂਗੀ। ਕੱਲ੍ਹ ਮੈਰਿਜ ਨੂੰ ਲੈ ਕੇ ਜਿਹੜਾ ਮੈਂ ਬਹੁਤ ਬਿਜ਼ੀ ਰਹੀ, ਉਹ ਤੁਸੀਂ ਸਾਰਿਆਂ ਨੇ ਮੇਰੀ ਗੱਲਬਾਤ ਸੁਣੀ ਹੋਏਗੀ। ਉਸ ਗੱਲ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਹੈ ਕਿ ਕੀ ਮਤਲਬ ਮਾਹੌਲ ਕੱਲ੍ਹ ਦਾ ਰਿਹਾ। ਔਰ ਅੱਜ ਸ਼ਾਮ ਦਾ ਜਿਹੜਾ ਕਿ ਟਾਈਮ ਪੀਰੀਅਡ 5 ਵਜੇ ਦਾ ਚੱਲ ਰਿਹਾ ਹੈ, ਤੇ ਇਸ ਲਈ ਮੈਂ ਥੋੜ੍ਹਾ ਜਿਹਾ ਵੀਡੀਓ ਨੂੰ ਇੱਥੇ ਹੀ ਮਤਲਬ ਸਟਾਪ ਕਰਾਂਗੀ, ਕਿਉਂਕਿ ਜ਼ਿਆਦਾ ਵੀਡੀਓ ਮੈਂ ਨਹੀਂ ਬਣਾ ਪਾਵਾਂਗੀ। ਇੱਕ ਤਾਂ ਵਿਦਿਆ ਉੱਠ ਚੁੱਕੀ ਹੋਈ ਹੈ ਔਰ ਮੈਂ ਨਹੀਂ ਚਾਹੁੰਦੀ ਕਿ ਵੀਡੀਓ ਦੇ ਵਿੱਚ ਰੋਵੇ ਔਰ ਉਹ ਚੀਜ਼ ਫਿਰ ਥੋੜ੍ਹੀ ਜਿਹੀ ਵੀਡੀਓ ਵਧੀਆ ਜਿਹੀ ਨਾ ਬਣੇ। ਤੇ ਬਾਕੀ ਤੁਸੀਂ ਮੈਨੂੰ ਬਹੁਤ ਪਿਆਰ ਦੇ ਰਹੇ ਹੋ, ਬਹੁਤ ਸਪੋਰਟ ਦੇ ਰਹੇ ਹੋ, ਬਹੁਤ ਲਾਈਕ ਆ ਰਹੇ ਨੇ, ਬਹੁਤ ਕਮੈਂਟ ਆ ਰਹੇ ਨੇ ਔਰ ਸਮਾਂ ਨਿਕਾਲ ਕੇ ਸਭ ਤੋਂ ਵਧੀਆ ਗੱਲ ਕਿ ਤੁਸੀਂ ਮੇਰੀ ਵੀਡੀਓਜ਼ ਦੇਖ ਰਹੇ ਹੋ, ਉਹਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਮੇਰੀ ਵੀਡੀਓਜ਼ ਨੂੰ ਇੰਨਾ ਸਪੋਰਟ ਕਰ ਰਹੇ ਹੋ, ਇੰਨਾ ਪਿਆਰ ਦੇ ਰਹੇ ਹੋ। ਉਹਦੇ ਲਈ ਸ਼ੁਕਰਾਨਾ ਤੁਹਾਡਾ, ਬਹੁਤ ਸਾਰਾ ਧੰਨਵਾਦ। ਤੇ ਪਰਮਾਤਮਾ ਤੁਹਾਨੂੰ ਸਭ ਨੂੰ ਆਪਣੇ ਆਪਣੇ ਘਰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇ ਵਿੱਚ ਰੱਖੇ। ਪਰਮਾਤਮਾ ਤੁਹਾਡੇ ਘਰ ਦੇ ਜੀਆਂ ਦੇ ਉੱਪਰ ਤੰਦਰੁਸਤੀਆਂ ਰੱਖਣ। ਔਰ ਮੈਂ ਦੁਆ ਕਰਾਂਗੀ ਪਰਮਾਤਮਾ ਅੱਗੇ ਇਸ ਗੱਲ ਦੀ ਕਿ ਜਿਹੜੇ ਜਿਹੜੇ ਮੇਰੇ ਫੇਸਬੁੱਕ, ਮੇਰੀ ਫੈਮਿਲੀ, ਮੇਰਾ ਪਰਿਵਾਰ ਮੇਰੇ ਨਾਲ ਜੁੜਿਆ ਹੋਇਆ ਹੈ, ਉਹਨਾਂ ਨੂੰ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ। ਤੇ ਬਾਕੀ Monika Dhawan Officials ਚੈਨਲ ਦਾ ਨਾਮ ਜੇ ਨਹੀਂ ਤੁਹਾਨੂੰ ਹਜੇ ਵੀ ਪਤਾ ਲੱਗ ਰਿਹਾ, ਤਾਂ ਫਿਰ ਵੀ ਮੈਂ ਇੱਕ ਵਾਰ ਰਿਪੀਟ ਕਰ ਦਿੰਦੀ ਹਾਂ, ਜਿਸ ਨੂੰ ਮੈਂ ਆਪਣਾ ਨਾਮ ਦੇ ਚੁੱਕੀ ਹੋਈ ਹਾਂ ਫੇਸਬੁੱਕ ਦਾ, ਔਰ ਯੂਟਿਊਬ ਦਾ ਮੈਕਸਿਮਮ ਪਹਿਲਾਂ ਹੀ ਮੈਂ ਨਾਮ ਦੇ ਦਿੱਤਾ ਹੋਇਆ ਸੀ। ਬਾਕੀ ਤੁਹਾਡੇ ਚੈਨਲ ਦੇ ਨਾਲ ਮੈਂ ਜੁੜਦੀ ਰਵਾਂਗੀ। ਆਪਣੇ ਚੈਨਲ ਨੂੰ ਤੁਸੀਂ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਸਪੋਰਟ ਦਿੰਦੇ ਰਹੋ। ਵਿਦਿਆ, ਬਾਏ ਬਾਏ ਕਰ ਦੋ ਨਾ।
ਬਾਏ।
ਬਾਏ। अच्छा विद्या, मेरी बात सुनो, स्कूल में क्या कर के आई? खाना खाया? ਠੀਕ ਹੈ। ਬੱਚੇ ਨਹਾਉਂਦੇ ਨੇ? ਕੈਸੇ ਨਹਾਉਂਦੇ ਨੇ ਬੱਚੇ? ਅੱਛਾ, ਅੱਛਾ, ਅੱਛਾ। ਬੱਚਿਆਂ ਨੇ ਮਾਲਿਆ ਸੀ? ਕਿੱਥੇ ਮਾਲਿਆ ਸੀ ਬੱਚਿਆਂ ਨੇ? ਓਏ। ਅੱਛਾ ਵਿਦਿਆ, ਇਹਨਾਂ ਸਾਰਿਆਂ ਨੂੰ ਦੱਸੋ, स्कूल में एक्टिविटी क्या कर के आए? हेड कहाँ है? ओके, नोजी कहाँ है? ओके, आइज कहाँ है? ओके, लिप्पी कहाँ है? ओके, टीथ कहाँ है? ठीक है, हैंडू कहाँ है? ठीक है, फिंगर कहाँ है? ਫਿੰਗਰਸ। ਠੀਕ ਹੈ, ਚਲੋ ਹੁਣ ਇਹਨਾਂ ਨੂੰ ਬਾਏ ਬਾਏ ਕਰ ਦਿਓ।
ਬਾਏ।
ਚਲੋ ਠੀਕ ਹੈ ਜੀ, ਤੁਹਾਡੇ ਚੈਨਲ ਦੇ ਨਾਲ ਮੈਂ ਮਿਲਦੀ ਰਵਾਂਗੀ। ਤੁਸੀਂ ਇਸ ਤਰ੍ਹਾਂ ਹੀ ਆਪਣੇ ਚੈਨਲ ਨੂੰ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਧੰਨਵਾਦ। ਮੈਂ ਤੁਹਾਡੀ ਮੋਨਿਕਾ ਧਵਨ।